ਇੱਥੇ ਦੇ ਦਿਓ ਬਾਈ। ਆ ਬੱਚੇ ਕਿਵੇਂ ਨੇ ਵਿਚਾਰੇ ਹਨਾ, ਘਰ ਛੱਡਣਾ ਬਹੁਤ ਔਖਾ ਹੈ, ਘਰ ਛੱਡਣਾ ਬਹੁਤ ਔਖਾ ਹੈ।
ਆ ਜਾ, ਆ ਜਾ ਪੁੱਤ, ਆ ਜਾ, ਆ ਜਾ। ਆ ਜਾ ਪੁੱਤ, ਆ ਜਾ।
ਇਹ ਜਿਹੜੇ ਹਾਲਾਤ ਨੇ ਦੇਖ ਸਕਦੇ ਹੋ, ਇੱਕ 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 ਧੀ ਸਾਡੀ ਧੀ ਆਪਣੀ ਦੇਖ ਸਕਦੇ ਹੋ, ਛੋਟਾ ਬੱਚਾ ਵਿਚਾਰਾ, ਇਹਨਾਂ ਨੂੰ ਇਹਨਾਂ ਨੂੰ ਕੁਝ ਨਹੀਂ ਪਤਾ ਵਿਚਾਰਿਆਂ ਨੂੰ ਹਨਾ ਵੀ ਕੀ ਨੁਕਸਾਨ ਹੋ ਰਿਹਾ।
ਆ ਜਾ, ਆ ਜਾ ਪੁੱਤ, ਕੁਛ ਘਬਰਾ ਨਾ ਮੇਰਾ ਪੁੱਤ।
ਆਇਆ ਧੀਏ, ਆ ਜਾ। ਘਰ ਛੱਡਣੇ ਬਹੁਤ ਔਖੇ ਨੇ।
ਛੋਟੀ ਰਹਿੰਦੀ ਹੈ ਮੇਰਾ ਪੁੱਤ। ਓਏ ਇਹ ਮੇਰਾ ਪੁੱਤ ਦਲੇਰ ਆ ਮੇਰੀ ਬਿਲਕੁਲ।
ਕਿਵੇਂ ਕੋਠਿਆਂ ਦੇ ਉੱਪਰ ਖੜ ਕੇ ਬੇਸਬਰੀ ਨਾਲ ਇੰਤਜ਼ਾਰ ਕਰਨਾ ਕਿ ਕੋਈ ਆਊਗਾ, ਤੇ ਕਿਵੇਂ ਨਿਉਆਂ ਦੇ ਵਿੱਚ ਪਾਣੀ ਪੈ ਰਿਹਾ, ਆਪਣੇ ਹੱਥੀਂ ਘਰ ਪਾਏ ਤੇ ਅੱਜ ਸਾਹਮਣੇ ਨਿਉਆਂ ਦੇ ਵਿੱਚ ਪਾਣੀ ਪੈਂਦਾ ਦੇਖ ਰਹੇ ਨੇ। ਧੰਨ ਨੇ ਇਹ ਲੋਕ ਵੀ, ਧੰਨ ਨੇ ਬਈ ਜਿਹੜੇ ਮਾਰਾਂ ਝੱਲਦੇ ਆ।
ਇਹਨੂੰ ਫੜ ਕੇ ਰੱਖੀ ਮਾੜਾ ਜਿਹਾ ਦੇ ਦਲਜੀਤ।
ਨਹੀਂ ਬਾਈ, ਸਹੀ ਹੈ ਨੰਬਰ, ਤੁਹਾਨੂੰ ਦੁਬਾਰਾ ਹੀ ਲਿਖ ਲਓ, ਦੁਬਾਰੇ ਲਿਖਾਈ ਬਾਈ ਨੰਬਰ।
ਕੰਧ ਨੂੰ ਫੜ ਕੇ।
ਇਹ ਸੱਤ ਛੇ ਨੌਂ ਦੋ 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 ਵਾਰੀ ਜ਼ੀਰੋ।
ਪੌੜੀ ਲਿਆਓ, ਪੌੜੀ। ਨਾਲ ਜਾਊਗਾ ਬਾਈ, ਬਾਈ ਜਾਊ ਨਾ। ਕੋਈ ਨਹੀਂ, ਛੱਡ ਦਾਂਗੇ, ਛੱਡ ਦਾਂਗੇ।
ਜ਼ੀਰੋ ਤੋਂ ਬਾਅਦ ਇੱਕ ਜ਼ੀਰੋ ਜ਼ੀਰੋ।
ਕੋਈ ਨਹੀਂ, ਬਾਈ ਤੋਂ ਸੇਵਾ ਲਵਾਂਗੇ, ਸੇਵਾ ਵੀ ਕਰਵਾਵਾਂਗੇ ਨਾਲ। ਉਹ ਵਿਹਲਾ ਹੋਣਾ ਬਈ, ਇੱਧਰ ਫਸੇ ਪਏ ਆ, ਨਾਲੇ ਲੋਕਲ ਫਿਰ ਵੀਰ ਆ। ਕੋਈ ਨਹੀਂ ਭੈਣੇ, ਆ ਗਏ ਅਸੀਂ, ਬਹੁਤ ਹੁਸ਼ਿਆਰਪੁਰ ਤੋਂ ਆਏ ਆ ਬਾਈ- ਭੈਣੇ, ਉੱਥੇ ਕੰਮ ਚੱਲਦਾ
ਹਾਂ, ਛਿਹੱਤਰ ਨੌਂ ਸੌ ਬਾਈ ਜ਼ੀਰੋ ਜ਼ੀਰੋ ਇੱਕ ਸੌ।
ਉਧਰ ਨਾ।